ਤਾਂ ਕੈਨੇਡਾ ਦੇ ਵਿੱਚ ਲੋਕ ਇਮੀਗ੍ਰੇਸ਼ਨ ਧੋਖਾਧੜੀ ਦਾ ਸ਼ਿਕਾਰ ਹੋਏ ਨੇ। ਦਰਅਸਲ ਤਕਰੀਬਨ ਦੋ ਸਾਲ ਦੀ ਜਾਂਚ ਤੋਂ ਬਾਅਦ ਹੁਣ ਇਹ ਸਾਰੇ ਮਾਮਲੇ ਦੇ ਵਿੱਚ ਮਾਰੀਆ ਕਾਰਪਸ ਨਾਂ ਦੀ ਇੱਕ ਔਰਤ ਨੂੰ ਗ੍ਰਿਫਤਾਰ ਕੀਤਾ ਗਿਆ। ਦਰਅਸਲ ਉਸਨੇ ਇੱਕ ਆਪਣਾ ਦਫ਼ਤਰ ਬਣਾਇਆ ਹੋਇਆ ਸੀ, ਲੋਕਾਂ ਨੂੰ ਜਿਹੜਾ ਕੈਨੇਡਾ ਦਾ ਵਰਕ ਪਰਮਿਟ ਦੇ ਉਹ ਭੁਲੇਖੇ ਦੇ ਵਿੱਚ ਲੈਂਦੀ ਸੀ ਜਾਂ ਫਿਰ ਕੈਨੇਡਾ ਦੀ ਨਾਗਰਿਕਤਾ ਦੇ ਡਾਕੂਮੈਂਟਸ ਦਿੰਦੀ ਸੀ। ਸਾਰੇ ਡਾਕੂਮੈਂਟਸ ਜਾਲੀ ਹੁੰਦੇ ਸੀ। ਲੋਕਾਂ ਨੂੰ ਜਿਹੜਾ ਕਈ ਕਈ ਮਹੀਨਿਆਂ ਬਾਅਦ ਪਤਾ ਲੱਗਦਾ ਕਿ ਜਿਹੜੇ ਉਹਨਾਂ ਨੂੰ ਡਾਕੂਮੈਂਟਸ ਦਿੱਤੇ ਗਏ ਨੇ ਲੀਗਲ ਨਹੀਂ ਨੇ, ਜਿਹੜੇ ਇਹ ਜਾਲੀ ਡਾਕੂਮੈਂਟਸ ਨੇ। ਹਾਲਾਂਕਿ ਜਿਹੜਾ ਪੰਜ ਹਜ਼ਾਰ ਦਾ ਡਾਲਰ ਦੇ ਅੰਦਰ ਧੋਖਾਧੜੀ ਕੀਤੀ ਜਾਂਦੀ ਸੀ ਤੇ ਉਸ ਤੋਂ ਬਾਅਦ ਫਿਰ ਦੋ ਸਾਲ ਦੀ ਜਾਂਚ ਪੜਤਾਲ ਤੋਂ ਬਾਅਦ ਜਿਹੜਾ ਉਸ ਮਾਰੀਆ ਕਾਰਪਸ ਨਾਂ ਦੀ ਜਿਹੜੀ ਔਰਤ ਆ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪਤਾ ਲੱਗਿਆ ਕਿ ਟਰਾਂਟੋ ਦੇ ਵਸਨੀਕ ਸੀ ਮਾਰੀਆ ਕਾਰਪਸ, ਜਿਸ ਨੂੰ ਕਿ ਜਿਹੜਾ ਹੁਣ ਗ੍ਰਿਫਤਾਰ ਕਰ ਲਿਆ ਗਿਆ। ਵੱਖ-ਵੱਖ ਉਸ ਦੇ ਉੱਪਰ ਮਾਮਲੇ ਵੀ ਦਰਜ ਕੀਤੇ ਗਏ ਨੇ ਤੇ ਨਾਲ ਦੀ ਨਾਲ ਟਰਾਂਟੋ ਪੁਲਿਸ ਦਾ ਆਮ ਲੋਕਾਂ ਨੂੰ ਕਹਿਣਾ ਕਿ ਇਸ ਤਰੀਕਾ ਦੇ ਜਿਹੜੇ ਧੋਖੇਬਾਜ਼ ਏਜੰਟ ਨੇ ਇਹਨਾਂ ਤੋਂ ਪਹਿਲਾਂ ਹੀ ਜਿਹੜਾ ਗੁਰੇਜ਼ ਕੀਤਾ ਜਾਵੇ, ਬਚਾਅ ਕੀਤਾ ਜਾਵੇ।